ਸਤਿ ਸ਼੍ਰੀ ਅਕਾਲ ਜੀ। ਅੱਜ ਦੀਆਂ ਤਾਜ਼ਾ ਖਬਰਾਂ ਪੇਸ਼ ਕਰਨ ਲੱਗਿਆ ਜੀ। ਅੱਜ ਤੁਹਾਨੂੰ ਦੱਸਣ ਜਾ ਰਹੇ ਹਾਂ 1 ਸਤੰਬਰ ਤੋਂ ਜਿਹੜੇ ਬਦਲੇ ਨੇ ਜੀ ਚਾਰ ਨਿਯਮ। ਨੀਲੇ ਰਾਸ਼ਨ ਕਾਰਡ ਨੂੰ ਹਰ ਮਹੀਨੇ ਮਿਲੇਗੀ ਜੀ 25 ਕਿਲੋ ਕਣਕ। ਇਹ ਵੀ ਖਬਰ ਤੁਹਾਡੇ ਨਾਲ ਸਾਂਝੀ ਕਰਨੀ ਹੈ। ਉਸ ਤੋਂ ਪਹਿਲਾਂ ਛੋਟੀ ਜਿਹੀ ਗੁਜ਼ਾਰਿਸ਼, ਜਿਨ੍ਹਾਂ ਵੀਰਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਚਲੋ ਚੱਲ ਮੇਨ ਅਪਡੇਟ ਦੇ ਉੱਤੇ ਜੀ। ਸਭ ਤੋਂ ਪਹਿਲੀ ਵੱਡੀ ਖਬਰ ਜੀ, ਸੀਐਮ ਮਾਨ ਨੂੰ ਰਾਸ ਨਹੀਂ ਆਈ ਕੋਠੀ, ਹੁਣ 11 ਏਕੜ 'ਚ ਫੈਲਿਆ ਜੀ 176 ਸਾਲ ਪੁਰਾਣਾ ਘਰ, ਹੋਵੇਗੀ ਨਵੀਂ ਰਿਹਾਇਸ਼। ਅੰਗਰੇਜ਼ਾਂ ਵੇਲੇ ਇੱਥੇ ਰਹੇ ਸੀ ਜੀ ਬ੍ਰਿਟਿਸ਼ ਕਮਿਸ਼ਨਰ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਪੁਰਾਤਨ ਸ਼ਹਿਰ ਨੂੰ ਆਪਣਾ ਦੂਜਾ ਘਰ ਬਣਾਉਣ ਦੇ ਆਪਣੇ ਵਾਅਦੇ ਨੂੰ ਪੂਰਾ ਕਰਨ ਲਈ ਜਲੰਧਰ ਦੇ ਵਿਚਾਲੇ 11 ਏਕੜ ਦੀ ਜਾਇਦਾਦ ਤਿਆਰ ਕੀਤੀ ਜਾ ਰਹੀ ਹੈ। ਸ਼ਹਿਰ ਦੀ ਪੁਰਾਣੀ ਬਰਾਦਰੀ ਇਲਾਕੇ ਵਿੱਚ ਸਥਿਤ ਮਕਾਨ ਨੰਬਰ 1 ਲੱਖ ਸੌਰੀ 1 1857 ਦੀ ਪਹਿਲੀ ਆਜ਼ਾਦੀ ਦੀ ਲੜਾਈ ਤੋਂ ਪੁਰਾਣਾ ਹੈ। ਉਸ ਤੋਂ ਬਾਅਦ ਅਗਲੀ ਵੀਡੀਓ, ਮੂਸੇਵਾਲੇ ਦੀ ਮਾਂ ਮਗਰੋਂ ਚੱਲਣ ਤੇ IVF ਤਕਨੀਕ, ਪੰਜਾਬ 'ਚ ਹਜ਼ਾਰਾਂ ਜੋੜਿਆਂ ਨੇ ਲਏ ਜੀ ਔਲਾਦ ਸੁੱਖ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਜੀ, ਬਿਜਲੀ ਵਾਲਿਆਂ ਨੇ ਮੀਟਰਾਂ ਤੇ ਕੁੰਡੀਆਂ ਲਾਉਣ ਵਾਲੇ ਦਬੋਚੇ ਨੇ, ਰੰਗੇ ਹੱਥੀਂ ਫੜੇ ਨੇ 3349 ਬਿਜਲੀ ਚੋਰ, ਠੋਕਿਆ ਜੀ 7.66 ਕਰੋੜ ਰੁਪਏ ਦਾ ਜਿਹੜਾ ਜੁਰਮਾਨਾ ਉਹਨਾਂ ਨੂੰ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਮਨਪ੍ਰੀਤ ਵੱਲੋਂ ਡਿੰਪੀ ਢਿੱਲੋਂ ਨੂੰ ਜਵਾਬ ਦਿੱਤਾ ਹੈ, ਕਿਹਾ ਮੈਂ ਭਾਜਪਾ ਦਾ ਵਰਕਰ ਹਾਂ। ਸਾਬਕਾ ਵਿੱਤ ਮੰਤਰੀ ਭਾਜਪਾ ਆਗੂ ਮਨਪ੍ਰੀਤ ਸਿੰਘ ਬਾਦਲ ਨੇ ਅੱਜ ਹਰਦੀਪ ਸਿੰਘ ਡਿੰਪੀ ਢਿੱਲੋਂ ਵੱਲੋਂ ਲਾਏ ਦੋਸ਼ਾਂ ਨੂੰ ਸਿਰੇ ਤੋਂ ਖਾਰਜ ਕਰ ਦਿੱਤਾ ਹੈ। ਉਹਨਾਂ ਨੇ ਆਖਿਆ ਕਿ ਇਸ ਨੇ ਕਦੇ ਵੀ ਚੋਣ ਨਹੀਂ ਜਿੱਤੀ ਅਤੇ ਜਿਸ ਦੇ ਪੈਰਾਂ ਹੇਠੋਂ ਜ਼ਮੀਨ ਖਿਸਕਦੀ ਨਜ਼ਰ ਆ ਰਹੀ ਹੈ। ਮਨਪ੍ਰੀਤ ਸਿੰਘ ਬਾਦਲ ਨੇ ਅੱਜ ਇੱਕ ਪ੍ਰੈਸ ਬਿਆਨ ਵਿੱਚ ਕਿਹਾ, ਪੰਜਾਬ ਵਿੱਚ ਗਿੱਦੜਬਾਹਾ ਅਤੇ ਹੋਰ ਥਾਵਾਂ ਤੇ ਰਵਾਇਤੀ ਅਕਾਲੀ ਦਲ ਦਾ ਵੋਟ ਬੈਂਕ ਲਗਾਤਾਰ ਭਾਜਪਾ ਵੱਲ ਵਧ ਰਿਹਾ ਹੈ। ਇਸ ਨੇ ਡਿੰਪੀ ਢਿੱਲੋਂ ਨੂੰ ਸਪਸ਼ਟ ਤੌਰ ਤੇ ਪਰੇਸ਼ਾਨ ਕੀਤਾ ਹੈ। ਮੈਂ ਭਾਜਪਾ ਦਾ ਵਰਕਰ ਹਾਂ, ਭਾਜਪਾ ਮੇਰਾ ਘਰ ਹੈ। ਹੁਣ ਮੈਂ ਹਮੇਸ਼ਾ ਲਈ ਮੈਂ ਪਾਰਟੀ ਦੀਆਂ ਹਦਾਇਤਾਂ ਦੀ ਵਫਾਦਾਰੀ ਪਾਲਣਾ ਕਰਾਂਗਾ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਅੰਮ੍ਰਿਤਸਰ 'ਚ NRI Sukhchain Singh ਤੇ ਹਮਲੇ ਮਾਮਲੇ 'ਚ ਵੱਡਾ ਖੁਲਾਸਾ ਹੋਇਆ, ਗੋਲੀਆਂ ਮਾਰਨ ਵਾਲੇ ਸ਼ੂਟਰ ਨਿਕਲੇ ਚਿੱਟੇ ਦੇ ਆਦੀ। ਅੰਮ੍ਰਿਤਸਰ ਦੇ ਪਿੰਡ ਦਬੁਰਜੀ ਵਿੱਚ ਸ਼ਨੀਵਾਰ ਦੀ ਸਵੇਰੇ 7 ਵਜੇ ਦੇ ਕਰੀਬ ਦੋ ਮੁਲਜ਼ਮ NRI Sukhchain Singh ਦੇ ਘਰ ਵਿੱਚ ਦਾਖਲ ਹੋਏ, ਉਹਨਾਂ ਨੂੰ ਗੋਲੀਆਂ ਮਾਰ ਦਿੱਤੀਆਂ। ਇਸ ਦੌਰਾਨ ਸੁਖਚੈਨ ਸਿੰਘ ਗੰਭੀਰ ਜ਼ਖਮੀ ਹੋ ਗਿਆ, ਜੋ ਕਿ ਅਮਰੀਕਾ ਤੋਂ ਆਪਣੇ ਘਰ ਆਇਆ ਹੋਇਆ ਸੀ। ਹਾਲਾਂਕਿ ਪੁਲਿਸ ਨੇ ਹੁਣ ਮਾਮਲੇ ਦੀ ਕਾਰਵਾਈ ਕਰਦੇ ਹੋਏ ਸੁਪਾਰੀ ਦੇਣ ਵਾਲੇ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ। ਮੁਲਜ਼ਮਾਂ ਦੀ ਜਿਹੜੀ ਭਾਲ ਵੀ ਕੀਤੀ ਜਾ ਰਹੀ ਹੈ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਪਾਰਟੀ ਤੋਂ ਅਸਤੀਫੇ ਪਿੱਛੋਂ ਸੁਖਬੀਰ ਬਾਦਲ ਦਾ ਡਿੰਪੂ ਢਿੱਲੋਂ ਨੂੰ ਵੱਡਾ ਆਫਰ। ਗਿੱਦੜਬਾਹਾ ਹਲਕੇ ਦੇ ਅਕਾਲੀ ਦਲ ਦੇ ਇੰਚਾਰਜ ਦਲ ਦੀ ਜਿਹੜੀ ਟਿਕਟ ਦੋ ਵਾਰ ਚੋਣ ਲੜੇ ਜਾਣ ਵਾਲੇ ਹਰਦੀਪ ਸਿੰਘ ਡਿੰਪੂ ਢਿੱਲੋਂ ਨੇ ਅਕਾਲੀ ਦਲ ਛੱਡਣ ਦਾ ਐਲਾਨ ਕਰ ਦਿੱਤਾ ਹੈ। ਉਸ ਤੋਂ ਬਾਅਦ ਅਗਲੀ ਵੀਡੀਓ ਜੀ, ਕਦੇ ਕਦੇ ਤਾਂ ਇੰਜ ਵੀ ਕਰਨਾ ਪੈਂਦਾ। ਸੁਖਬੀਰ ਬਾਦਲ ਨੇ ਡਿੰਪੂ ਢਿੱਲੋਂ ਨੂੰ ਮਾਰੀ ਹੈ ਜੀ ਮੋਹ ਭਰੀ ਹਾਕ, ਕਿਹਾ ਮਨਪ੍ਰੀਤ ਬਾਦਲ ਨਹੀਂ, ਤੁਸੀਂ ਹੀ ਸਾਡੇ ਉਮੀਦਵਾਰ ਹੋ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਅੱਜ ਇੱਕ ਵਾਰ ਫਿਰ ਹਰਦੀਪ ਸਿੰਘ ਡਿੰਪੀ ਢਿੱਲੋਂ ਨੂੰ ਸਤਿਕਾਰ ਸਹਿਤ ਬੇਨਤੀ ਕੀਤੀ ਹੈ ਕਿ ਉਹ ਪਾਰਟੀ ਨੂੰ ਛੱਡਣ ਬਾਰੇ ਆਪਣੇ ਫੈਸਲੇ ਦੇ ਨਜ਼ਰਸਾਨੀ ਨੂੰ ਕਰਨ ਅਤੇ ਨਾਲ ਹੀ ਬਾਦਲ ਨੇ ਕਿਹਾ ਕਿ ਮਨਪ੍ਰੀਤ ਬਾਦਲ ਦੀ ਪਾਰਟੀ ਵਿੱਚ ਆਉਣ ਦੀ ਕਨਸ਼ੋਹਾਂ ਗਲਤ ਨੇ, ਉਹ ਹੀ ਪਾਰਟੀ ਦੇ ਉਮੀਦਵਾਰ ਸਨ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਸ਼੍ਰੀ ਹਰਿਮੰਦਰ ਸਾਹਿਬ ਦੇ ਨੇੜੇ ਬਣ ਰਹੇ ਗੈਰ ਕਾਨੂੰਨੀ ਹੋਟਲ ਦੀਆਂ ਢਹਿ ਢੇਰੀ ਕਰ ਦਿੱਤੀਆਂ ਨੇ।
SGPC ਦੀ ਸ਼ਿਕਾਇਤ ਤੇ CM ਮਾਨ ਨੇ ਲਿਆ ਜੀ ਐਕਸ਼ਨ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਨਜ਼ਦੀਕ ਬਣ ਰਹੀ ਗੈਰ ਕਾਨੂੰਨੀ ਢੰਗ ਨਾਲ ਬਣਾਈ ਜਾ ਰਹੀ ਇਮਾਰਤ ਨੂੰ ਅਫਸਰਾਂ ਦੀ ਨਿਗਰਾਨੀ ਵਿੱਚ ਢਾਹਿਆ ਗਿਆ ਹੈ। ਦੱਸ ਦਈਏ, ਦਰਬਾਰ ਸਾਹਿਬ ਦੇ ਨਾਲ ਬਣ ਰਹੀ 6 ਮੰਜ਼ਿਲਾ ਹੋਟਲ ਦੇ ਨਗਰ ਨਿਗਮ ਨੇ ਕਾਰਵਾਈ ਕੀਤੀ ਹੈ। ਜ਼ਿਕਰ ਕਰ ਦਈਏ, ਲੰਘੇ ਦਿਨ ਮੁੱਖ ਮੰਤਰੀ ਭਗਵੰਤ ਮਾਨ ਨੇ ਦਿੱਲੀ ਦੇ ਸਾਬਕਾ ਡਿਪਟੀ CM Manish Sisodia ਦੀ ਸ਼੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਲਈ ਆਏ। ਇਸ ਦੇ ਚੱਲਦਿਆਂ ਸ਼੍ਰੋਮਣੀ ਕਮੇਟੀ ਵੱਲੋਂ ਇਸ ਬਿਲਡਿੰਗ ਨੂੰ ਲੈ ਕੇ ਇਤਰਾਜ਼ ਜਤਾਇਆ ਗਿਆ ਸੀ। ਉਸ ਤੋਂ ਬਾਅਦ ਅਗਲੀ ਵੱਡੀ ਜੀ, ਕੈਨੇਡਾ 'ਚ ਟਰਾਲੇ ਨੇ ਦਰੜਿਆ ਪੰਜਾਬੀ ਨੌਜਵਾਨ। 2 ਸਾਲ ਪਹਿਲਾਂ ਵਿਦੇਸ਼ ਗਿਆ ਸੀ ਜੀ ਕੰਵਰਪਾਲ ਸਿੰਘ। ਕੈਨੇਡਾ ਤੋਂ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਸਟੱਡੀ ਵੀਜ਼ੇ ਤੇ ਕੀਤੇ ਗਏ ਇੱਕ ਨੌਜਵਾਨ ਦੀ ਸੜਕ ਹਾਦਸੇ 'ਚ ਮੌਤ ਹੋ ਗਈ। ਪਟਿਆਲਾ ਜ਼ਿਲ੍ਹੇ ਦੇ ਸਮਾਣਾ ਨਾਲ ਸੰਬੰਧਿਤ ਨੌਜਵਾਨ ਕੰਵਰਪਾਲ ਸਿੰਘ ਟਰਾਲੇ ਦੇ ਫੇਟ ਕਾਰਨ ਮੌਤ ਦੱਸੀ ਜਾ ਰਹੀ ਹੈ। ਉਸ ਤੋਂ ਬਾਅਦ ਅਗਲੀ ਵੀਡੀਓ ਜੀ, ਔਰਤਾਂ ਦੀ ਸੁਰੱਖਿਆ ਨੂੰ ਲੈ ਕੇ ਮਾਨ ਸਰਕਾਰ ਦਾ ਵੱਡਾ ਫੈਸਲਾ। ਬੱਸਾਂ ਤੇ ਟੈਕਸੀਆਂ 'ਚ ਪੰਜਾਬ 'ਚ ਮਾਨ ਸਰਕਾਰ ਦੇ ਸੂਬੇ ਦੇ ਵਿਕਾਸ ਨਾਲ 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 ਆਮ ਜਨਤਾ ਦੀ ਸੁਰੱਖਿਆ ਲਈ ਵੀ ਲਗਾਤਾਰ ਕਈ ਕੰਮ ਕਰ ਰਹੀ ਹੈ। ਦਰਅਸਲ ਕੋਲਕਾਤਾ ਰੇਪ ਅਤੇ ਕਤਲ ਮਾਮਲੇ ਤੋਂ ਬਾਅਦ ਸਾਰੇ ਅਲਰਟ ਮੋਡ ਤੇ ਨੇ। ਇਸ ਤਹਿਤ ਜਨਤਕ ਟਰਾਂਸਪੋਰਟ ਨੂੰ ਆਮ ਲੋਕਾਂ, ਔਰਤਾਂ ਅਤੇ ਬੱਚਿਆਂ ਲਈ ਸੁਰੱਖਿਅਤ ਬਣਾਉਣ ਦੀ ਦਿਸ਼ਾ 'ਚ ਪੰਜਾਬ ਸਰਕਾਰ ਨੇ ਤੇਜ਼ੀ ਨਾਲ ਕੰਮ ਕਰਨਾ ਸ਼ੁਰੂ ਕਰ ਦਿੱਤਾ ਹੈ। ਉਸ ਤੋਂ ਬਾਅਦ ਅਗਲੀ ਵੱਡੀ ਵੱਡੀ ਖਬਰ ਜੀ, ਸ਼ਹੀਦ ਫੌਜੀ ਦੇ ਘਰ ਹੋਈ ਹੈ ਜੀ ਚੋਰੀ ਵਿੱਚ ਕਾਰਵਾਈ ਨਾ ਹੋਣ ਦੇ ਰੋਸ ਕਿਸਾਨਾਂ ਨੇ ਘੇਰਿਆ ਜੀ ਥਾਣਾ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਪੰਜਾਬ ਨੂੰ ਮਿਲਣਗੇ ਜੀ 400 ਮੈਡੀਕਲ ਅਫਸਰ, ਸ਼ੁਰੂ ਕੀਤੀ ਹੈ ਜੀ ਭਰਤੀ। ਪੰਜਾਬ ਦੇ ਸਰਕਾਰੀ ਹਸਪਤਾਲਾਂ ਵਿੱਚ ਡਾਕਟਰਾਂ ਦੀ ਘਾਟ ਨੂੰ ਦੂਰ ਕਰਨ ਅਤੇ ਲੋਕਾਂ ਨੂੰ ਬਿਹਤਰ ਸਿਹਤ ਸਹੂਲਤਾਂ ਦੇਣ ਲਈ ਸਿਹਤ ਵਿਭਾਗ ਵੱਲੋਂ 400 ਦੇ ਕਰੀਬ ਮੈਡੀਕਲ ਅਫਸਰਾਂ ਦੀ ਭਰਤੀ ਕੀਤੀ ਜਾ ਰਹੀ ਹੈ। ਕਰੀਬ 4 ਸਾਲਾਂ ਬਾਅਦ ਸਰਕਾਰ ਰੈਗੂਲਰ ਡਾਕਟਰਾਂ ਦੀ ਭਰਤੀ ਕਰ ਰਹੀ ਹੈ। ਉਸ ਤੋਂ ਬਾਅਦ ਅਗਲੀ ਵੱਡੀ, MLA Budh Ram ਨੇ ਪਿੰਡ ਮੰਡਾਲੀ ਵਿਖੇ 99 ਲੱਖ ਦੀ ਲਾਗਤ ਨਾਲ ਬਣੀ ਪਾਈਪਲਾਈਨ ਦਾ ਉਦਘਾਟਨ ਕੀਤਾ ਹੈ। ਇਹ ਖਬਰ ਹੈ ਜੀ, ਖੇਤੀਬਾੜੀ ਕਿੱਤੇ ਦੇ ਵਿਕਾਸ ਨਾਲ ਦੇਸ਼ ਦੇ ਆਰਥਿਕ ਤਰੱਕੀ ਸੰਭਵ ਹੁੰਦੀ ਹੈ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਰਵਨੀਤ ਬਿੱਟੂ ਨੇ ਨੰਦੇੜ ਚੋਂ ਹਰੀ ਝੰਡੀ ਵਿਖਾ ਕੇ ਰਵਾਨਾ ਕੀਤੀ ਹੈ ਪੰਜ ਤਖਤ ਵਿਸ਼ੇਸ਼ ਗੱਡੀ। ਸੱਭਿਆਚਾਰ ਅਤੇ ਰਾਸ਼ਟਰਵਾਦ ਨੂੰ ਵਧਾਉਣ ਲਈ ਕੀਤੀ ਹੈ ਜੀ ਇੱਕ ਪਹਿਲ। ਇਹ ਖਬਰ ਹੈ ਜੀ, ਫੂਡ ਪ੍ਰੋਸੈਸਿੰਗ ਉਦਯੋਗ ਨੇ ਭਾਰਤ ਦੀ ਆਪਣੀ ਕਿਸਮ ਦੀ ਪਹਿਲੀ ਪੰਜ ਤਖਤ ਵਿਦੇਸ਼ ਤੀਰਥ ਰੇਲ ਗੱਡੀ ਨੇ ਅੱਜ ਨੰਦੇੜ ਰੇਲਵੇ ਸਟੇਸ਼ਨ ਤੋਂ ਸਿੱਖ ਧਰਮ ਦੇ ਪੰਜ ਪਵਿੱਤਰ ਸਥਾਨਾਂ ਲਈ ਹਰੀ ਝੰਡੀ ਦਿਖਾ ਕੇ ਰਵਾਨਾ ਕੀਤਾ ਹੈ। ਪੰਜ ਤਖਤ ਸਾਹਿਬਾਨ ਲਈ ਵਿਸ਼ੇਸ਼ ਰੇਲ ਗੱਡੀ ਸ਼ਹੀਦ ਬਾਬਾ ਦੁਆਰਾ ਚਲਾਈ ਗਈ ਹੈ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਸਾਹਮਣੇ ਆ ਜੀ, ਗਰੀਬ ਲੋਕ ਕਰ ਰਹੇ ਨੇ ਜੀ ਆਪਣੇ ਨੀਲੇ ਕਾਰਡ ਦੀ ਮੰਗ, ਨਹੀਂ ਹੋ ਰਹੀ ਸੁਣਵਾਈ। ਏਅਰ ਕੰਡੀਸ਼ਨਲ ਕਮਰਿਆਂ 'ਚ ਬੈਠ ਕੇ ਕਿਵੇਂ ਕੁਝ ਉੱਚ ਪ੍ਰਸ਼ਾਸਨਿਕ ਅਧਿਕਾਰੀ ਗਲਤ ਨੀਤੀਆਂ ਬਣਾਉਂਦੇ ਨੇ, ਇਸ ਦਾ ਸਬੂਤ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਗੈਰ ਕਾਨੂੰਨੀ ਢੰਗ ਨਾਲ ਬਣਾਏ ਗਏ ਨੀਲੇ ਕਾਰਡ ਕੱਟਣ ਦਾ ਹੈ। ਪਿਛਲੇ ਸਾਲ ਜਦੋਂ ਚੋਣਾਂ ਦਾ ਸੀਜ਼ਨ ਚੱਲ ਰਿਹਾ ਸੀ ਤਾਂ ਚੋਣਾਂ ਹੋਣੀਆਂ ਸਨ, ਪ੍ਰਸ਼ਾਸਨ ਨੇ ਲਗਭਗ 36,000 ਲੋਕਾਂ ਦੇ ਨੀਲੇ ਕਾਰਡ ਕੱਟ ਦਿੱਤੇ ਸਨ। ਇਸ ਬਾਰੇ DC, police commissioner Asha Sakhla, transport ਵਿਭਾਗ, ਇਨਕਮ ਟੈਕਸ ਵਿਭਾਗ, ਬਿਜਲੀ ਬੋਰਡ ਨੇ ਅੰਕੜੇ ਦਿੱਤੇ ਸਨ, ਪਰ ਜ਼ਮੀਨੀ ਰਿਪੋਰਟ ਅਨੁਸਾਰ ਅਮੀਰਾਂ ਦੇ ਨਾਲ ਨਾਲ ਪ੍ਰਸ਼ਾਸਨ ਨੇ ਲਗਭਗ 25,000 ਗਰੀਬ ਲੋਕਾਂ ਦੇ ਨੀਲੇ ਕਾਰਡ ਵੀ ਕੱਟ ਦਿੱਤੇ ਸੀ, ਜੋ ਅਜੇ ਵੀ ਸਰਕਾਰੀ ਦਫ਼ਤਰਾਂ ਨੂੰ ਆਪਣੇ ਕਾਰਡ ਨਵਿਆਉਣ ਲਈ ਦਬਾਅ ਪਾ ਰਹੇ ਨੇ, ਪਰ ਕੋਈ ਵੀ ਸੁਣਵਾਈ ਨਹੀਂ ਹੋ ਰਹੀ।
ਜੇ ਗੱਲ ਕਰੀਏ, ਕਦੇ ਸਰਵਿਸ ਸੈਂਟਰ ਤੇ ਕਦੇ ਫੂਡ ਸਪਲਾਈ ਵਿਭਾਗ ਦੇ ਦਫ਼ਤਰ 'ਚ ਕੱਟ ਰਹੇ ਨੇ। ਨੀਲਾ ਕਾਰਡ ਕੱਟਣ ਦੇ ਪ੍ਰਸ਼ਾਸਨ ਦੀ ਯੋਜਨਾ ਸੀ ਕਿ ਜਿਨ੍ਹਾਂ ਲੋਕਾਂ ਕੋਲ ਲਾਇਸੈਂਸੀ ਹਥਿਆਰ ਨੇ, ਉਹ ਗਰੀਬੀ ਨਹੀਂ ਹੋ ਸਕਦੇ। ਇਸ ਲਈ ਜਿਸ ਵਿਅਕਤੀ ਕੋਲ ਲਗਜ਼ਰੀ ਕਾਰ ਹੈ, ਉਹ ਗਰੀਬ ਨਹੀਂ ਹੈ। ਜਿਸ ਦਾ ਬਿਜਲੀ ਬਿੱਲ 1000 ਰੁਪਏ ਤੋਂ ਵੱਧ ਹੈ, ਉਹ ਵੀ ਗਰੀਬ ਨਹੀਂ ਹੈ। ਇਨਕਮ ਟੈਕਸ ਵਿਭਾਗ ਨੂੰ ਟੈਕਸ ਵਾਲਾ ਵਿਅਕਤੀ ਵੀ ਗਰੀਬ ਨਹੀਂ ਹੈ। ਲਗਭਗ 5 ਲੱਖ ਰੁਪਏ ਦੇ ਟੈਕਸ ਦੇਣ ਵਾਲਾ ਵਿਅਕਤੀ ਵੀ ਗਰੀਬ ਨਹੀਂ ਹੈ। ਇਸ ਲਈ ਅਜਿਹੇ ਲੋਕਾਂ ਦਾ ਕਾਰਡ ਕੱਟੇ ਜਾਣੇ ਚਾਹੀਦੇ ਨੇ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਗੈਸ ਸਿਲੰਡਰ ਤੋਂ ਲੈ ਕੇ ਬੈਂਕ ਚਾਰਜ ਤੱਕ 1 ਸਤੰਬਰ ਤੋਂ ਬਦਲ ਜਾਣਗੇ ਵੱਡੇ ਵੱਡੇ ਨਿਯਮ। ਤੁਹਾਨੂੰ August ਮਹੀਨੇ ਚਾਰ ਵੱਡੇ ਨਿਯਮ ਬਦਲ ਰਹੇ ਨੇ। ਸਭ ਤੋਂ ਪਹਿਲਾ ਵੱਡਾ ਨਿਯਮ ਹੈ ਜੀ LPG cylinder ਦੀ ਕੀਮਤ ਨੂੰ ਲੈ ਕੇ। LPG ਦੀਆਂ ਕੀਮਤਾਂ 'ਚ ਮਹੀਨੇ ਦੇ ਪਹਿਲੇ ਦਿਨ ਬਦਲਾਅ ਹੁੰਦਾ ਹੈ। ਕਮਰਸ਼ੀਅਲ ਗੈਸ ਸਿਲੰਡਰ ਤੇ LPG ਦੀਆਂ ਕੀਮਤਾਂ 'ਚ ਬਦਲਾਅ ਦੇਖਣ ਨੂੰ ਮਿਲਦਾ ਹੈ। ਅਜਿਹੇ 'ਚ ਇੱਕ ਵਾਰ ਫਿਰ ਸਿਲੰਡਰ ਦੀ ਕੀਮਤ 'ਚ ਬਦਲਾਅ ਹੋ ਸਕਦਾ ਹੈ। ਪਿਛਲੇ ਮਹੀਨੇ ਕਮਰਸ਼ੀਅਲ ਸਿਲੰਡਰ ਦੀ ਕੀਮਤ 'ਚ 8.5 ਰੁਪਏ ਦਾ ਵਾਧਾ ਹੋਇਆ ਸੀ। ਜੁਲਾਈ 'ਚ ਇਸ ਦੀ ਕੀਮਤ 30 ਰੁਪਏ ਘਟੀ ਸੀ। ਉਸ ਤੋਂ ਬਾਅਦ ਦੂਜਾ ਵੱਡਾ ਬਦਲਾਅ ਜੀ ATF ਅਤੇ CNG ਦੀਆਂ ਕੀਮਤਾਂ ਨੂੰ ਲੈ ਕੇ। LPG cylinder ਦੀਆਂ ਕੀਮਤਾਂ ਦੇ ਨਾਲ ਨਾਲ ਤੇਲ ਮਾਰਕੀਟਿੰਗ ਕੰਪਨੀਆਂ ਏਅਰ ਟਰਬਾਈਨਾਂ ਫਿਊਲ ਤੇ CNG, PNG ਦੀਆਂ ਕੀਮਤਾਂ 'ਚ ਸੋਧ ਕਰਦੀਆਂ ਨੇ। ਇਹਨਾਂ ਦੀਆਂ ਕੀਮਤਾਂ 1 ਸਤੰਬਰ ਤੋਂ ਫੇਰ ਬਦਲ ਸਕਦੀਆਂ ਨੇ। ਉਸ ਤੋਂ ਬਾਅਦ ਤੀਜਾ ਵੱਡਾ ਬਦਲਾਅ ਜੀ ਫਰਜ਼ੀ ਕਾਲਾਂ ਨਾਲ ਸੰਬੰਧਿਤ ਹੈ। 1 ਸਤੰਬਰ ਤੋਂ ਫਰਜ਼ੀ ਕਾਲ ਤੇ ਮੈਸੇਜ ਤੇ ਪਾਬੰਦੀ ਲੱਗੇਗੀ। ਟਰਾਈ ਨੇ ਟੈਲੀਕਾਮ ਕੰਪਨੀਆਂ ਨੂੰ ਫਰਜ਼ੀ ਕਾਲਾਂ, ਫਰਾਡ ਮੈਸੇਜ ਨੂੰ ਰੋਕਣ ਦੇ ਨਿਰਦੇਸ਼ ਦਿੱਤੇ ਨੇ। ਟਰਾਈ ਨੇ ਕਿਹਾ ਹੈ ਕਿ ਇਸ ਦੇ ਲਈ ਸਖਤ ਦਿਸ਼ਾ ਨਿਰਦੇਸ਼ ਜਾਰੀ ਕੀਤੇ ਨੇ। ਟਰਾਈ ਨੇ ਕੰਪਨੀਆਂ ਨੂੰ 30 ਸਤੰਬਰ ਤੱਕ ਟੈਲੀਮਾਰਕੀਟਿੰਗ ਕਾਲਾਂ ਤੇ ਵਪਾਰਕ ਮੈਸੇਜ 144 ਨੰਬਰ ਜਿਹੜੇ ਸੀਰੀਜ਼ ਕੀਤੇ ਨੇ। ਤੇ ਚੌਥਾ ਵੱਡਾ ਬਦਲਾਅ ਜੀ ਕ੍ਰੈਡਿਟ ਕਾਰਡ ਨਾਲ 1 ਸਤੰਬਰ ਤੋਂ HDFC bank ਉਪਭੋਗਤਾ ਲੈਣ ਦੇਣ ਜਿਹੜੀ ਰਿਵਾਰਡ ਪੁਆਇੰਟ ਦੀ ਲਿਮਟ ਤੈਅ ਕਰ ਦਿੱਤੀ ਹੈ, ਜਿਸ ਤੱਕ ਗਾਹਕ ਲੈਣ ਦੇਣ ਪ੍ਰਤੀ ਮਹੀਨਾ 2000 ਅੰਕ ਪ੍ਰਾਪਤ ਕਰ ਸਕਦੇ ਨੇ। ਬੈਂਕ ਕਿਸੇ ਹੋਰ ਐਪ ਰਾਹੀਂ ਵਿੱਦਿਅਕ ਭੁਗਤਾਨ ਕਰਨ ਲਈ ਕੋਈ ਇਨਾਮ ਨਹੀਂ ਦੇਵੇਗੀ। ਤਾਂ ਇਸ ਜੀ ਅੱਜ ਦੀਆਂ ਆਪਣੀਆਂ ਤਾਜ਼ਾ ਖਬਰਾਂ ਕਿਸ ਤਰ੍ਹਾਂ ਲੱਗੀਆਂ, ਨੀਚੇ ਕਮੈਂਟ ਕਰਨਾ। ਬਾਕੀ ਇਸੇ ਤਰ੍ਹਾਂ ਦੀ ਖਬਰ ਦੇਖਣ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।